ਗੈਂ ਭਾਰਤਵਾਦ ਕੀਤੇ ਅੱਜ ਮੈਂ ਇੱਕ ਮੰਗ ਪੱਤਰ ਜਿਹੜਾ ਹੈ ਉਹ ਡੀਸੀ ਸਾਹਿਬ ਨੂੰ ਦਿੱਤਾ ਹੈ ਗੁਰਦਾਸਪੁਰ ਦੇ ਵਿੱਚ ਉਹ ਉਹਦੇ ਵਿੱਚ ਜਿਹੜੀ ਅਸੀਂ ਮੰਗ ਰੱਖੀ ਹੈ ਉਹ ਬੜੀ ਇੱਕ ਅਹਿਮ ਮੰਗ ਹੈ ਕਾਰਨ ਕੀ ਹੈ ਕਿ ਪਿਛਲੇ ਦਿਨ ਹੀ ਅਸੀਂ ਦੇਖਿਆ ਕਿ ਇੱਕ ਫੂਡ ਸੇਫਟੀ ਅਫੀਸਰ ਜਿਹੜਾ ਹੈ ਉਹ ਸ਼ਾਰਪੁਰ ਤੋਂ ਰਹਿਣ ਵਾਲੇ ਨੇ ਜਿਹੜੇ ਬੜੇ ਵਧੀਆ ਤਰੀਕੇ ਨਾਲ ਆਪਣੀ ਜ਼ਿੰਮੇਵਾਰੀ ਨਾਲ ਜਿਹੜੀ ਹੈ ਮਿਲਾਵਟ ਖੋਰੀ ਹੈ ਉਹਨੂੰ ਨਕੇਲ ਕੱਸ ਰਹੇ ਨੇ ਉਹਨਾਂ ਨੇ ਇੱਕ ਪਨੀਰ ਦੀ ਫੈਕਟਰੀ ਵੀ ਉਹਨਾਂ ਨੇ ਫੜੀ ਹੈ ਉਹਨਾਂ ਨੇ ਉਸ ਤੋਂ ਇਲਾਵਾ ਉਹਨਾਂ ਨੇ ਬਹੁਤ ਸਾਰੇ ਐਸੇ ਕੰਮ ਕੀਤੇ ਨੇ ਜਿਹੜੇ ਛਲਗ ਉਪਰੇ ਮਿਲਾਵਟ ਕੋਈ ਨੂੰ ਖਤਮ ਕਰਨ ਦੇ ਹੱਕ ਦੇ ਵਿੱਚ ਬਹੁਤ ਵਧੀਆ ਨੇ ਸੋ ਉਹਨਾਂ ਤੋਂ ਇਨਸਪਾਇਰ ਹੋ ਕੇ ਅਸੀਂ ਵੀ ਆਪਣੀ ਜ਼ਿੰਮੇਵਾਰੀ ਸਮਝੀਏ ਕਿ ਇੱਕ ਹੀ ਵਿਅਕਤੀ ਜਿਹੜਾ ਉਹ ਇਸ ਬੁਰਾਈ ਨੂੰ ਖਤਮ ਨਹੀਂ ਕਰ ਸਕਦਾ ਤੇ ਅਸੀਂ ਉਹਨਾਂ ਨਾਲ ਨਹੀਂ ਥੋੜਾ ਜਿਹਾ ਉਸ ਮੁਹਿਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਡੀਸੀ ਸਾਹਿਬ ਨੇ ਇੱਕ ਮੰਗ ਪੱਤਰ ਦਿੱਤਾ ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਇੱਕ ਆਮ ਵਿਅਕਤੀ ਜਿਹੜਾ ਕਿਸੇ ਹੋਟਲ ਰੈਸਟੋਰੈਂਟ ਜਾਂ ਕਿਤੇ ਵੀ ਜਾਂਦਾ ਹੈ ਉੱਥੇ ਜਾ ਕੇ ਆਪਣਾ ਇੱਕ ਫੂਡ ਜਿਹੜਾ ਉਹਨੂੰ ਆਰਡਰ ਕਰਦਾ ਹੈ ਔਰ ਉਹ ਬੈਠ ਜਾਂਦਾ ਹੈ ਇੱਕ ਵੇਟ ਕਰਦਾ ਆਪਣੀ ਪਰਿਵਾਰ ਦੇ ਨਾਲ ਹੀ ਹਾਲ ਦੇ ਵਿੱਚ ਤਾਂ ਕਿ ਉੱਥੇ ਆਏਗਾ ਖਾਣਾ ਪਰੋਸਿਆ ਜਾਏਗਾ ਉਹ ਸੋਬੇ ਤੱਕ ਖਾਏਗਾ ਲੇਕਿਨ ਉਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਜੋ ਉਹਨੂੰ ਖਾਣਾ ਖਿਲਾਇਆ ਜਾ ਰਿਹਾ ਹੈ ਕਿ ਉਹ ਸਵੱਛ ਵੀ ਹੈਗਾ ਸਾਫ਼ ਸੁਥਰਾ ਵੀ ਹੈ ਜਾਂ ਉਹ ਕਿਸ ਹਲਾਤਾਂ ਦੇ ਬਣੇ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਜਿਹੜਾ ਉਹਨੂੰ ਬਣਾਉਣ ਵਾਲਾ ਉਹ ਸਾਫ਼ ਸੁਥਰਾ ਹੈ ਕਿ ਨਹੀਂ ਹੈ ਉਹਨੂੰ ਪਤਾ ਹੀ ਨਹੀਂ ਲੱਗਦਾ ਜਿਹੜਾ ਉਹਦੇ ਵਿੱਚ ਜਿਹੜਾ ਫੂਡ ਦੇ ਵਿੱਚ ਰॉ ਮਟੀਰੀਅਲ ਯੂਜ਼ ਕੀਤਾ ਜਾ ਰਿਹਾ ਹੈ ਉਹ ਵੀ ਪਰਫੈਕਟ ਹੈਗਾ ਕਿ ਨਹੀਂ ਹੈਗਾ ਉਹ ਵੀ ਉਹਨੂੰ ਪਤਾ ਨਹੀਂ ਲੱਗਦਾ ਸੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੇਦੇ ਵਿੱਚ ਚਲਦੀਆਂ ਪਈਆਂ ਕਾਫੀ ਦੇਰ ਤੋਂ ਇਹਨਾਂ ਦੇ ਉੱਪਰ ਮੇਰੇ ਖਿਆਲ ਚ ਜਿਹੜਾ ਉਹ ਨਜ਼ਰ ਰੱਖਣੀ ਬਹੁਤ ਜ਼ਰੂਰੀ ਹੋ ਗਈ ਹੈ ਅਸੀਂ ਅੱਜ ਮੰਗ ਪੱਤਰ ਦੇ ਤੁਰ ਇੱਕ ਮੰਗ ਕੀਤੀ ਹੈ ਕਿ ਜਿੰਨੇ ਵੀ ਰੈਸਟੋਰੈਂਟ ਹੋਟਲ ਜਿੰਨੇ ਵੀ ਢਾਬੇ ਜਿੰਨੇ ਵੀ ਬੇਕਰੀਆਂ ਜਿੰਨੇ ਵੀ ਹਲਵਾਈ ਦੀਆਂ ਦੁਕਾਨਾਂ ਇਹ ਜਿੱਥੇ ਪ੍ਰੈਪਰੇਸ਼ਨ ਕਰਦੇ ਨੇ ਕਿਉਂਕਿ ਨਾਰਮਲੀ ਦੇਖਿਆ ਗਿਆ ਕਿ ਹੁਣ ਡੀ ਐਚਓ ਸਾਹਿਬ ਨੇ ਜਿਹੜੇ ਫੂਡ ਸੇਫਟੀ ਅਫਸਰ ਨੇ ਜਿਨ੍ਹਾਂ ਨੇ ਕਾਫੀ ਵਧੀਆ ਤਰੀਕੇ ਨਾਲ ਮੂਵਮੈਂਟ ਕੀਤੀ ਹੋਈ ਹੈ ਉਹਨਾਂ ਨੇ ਕਹੀ ਇਹੋ ਜੀ ਲੋਕੇਸ਼ਨ ਜਿਹੜੀਆਂ ਉਹਨਾਂ ਨੇ ਓਪਨ ਕੀਤੇ ਜਿਦੇ ਵਿੱਚ ਗੰਦਗੀ ਭਰੀ ਹੋਈ ਸੀ ਜਿੱਥੇ ਮੈਨੂਫੈਕਚਰਿੰਗ ਹੁੰਦੀ ਹੈ ਜਦਾਂ ਪ੍ਰੈਪਰੇਸ਼ਨ ਹੁੰਦੀ ਹੈ ਉੱਥੇ ਗੰਦਗੀ ਭਰੀ ਹੋਈ ਸੀ ਗਲਾਬ ਜਾਮੂਨ ਬਨੇ ਹੋਏ ਨੇ ਜਾਂ ਰਸਗੁੱਲੇ ਬਨੇ ਹੋਏ ਨੇ ਜਾਂ ਹੋਰ ਮਠਾਈਆਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਇਹਨਾਂ ਦੇ ਉੱਪਰ ਉਹਨਾਂ ਨੇ ਜਦੋਂ ਦੇਖਿਆ ਜਾ ਕੇ ਕਿ ਗੰਦਗੀ ਨਾਲ ਗੱੱਚਕ ਬਣ ਰਹੀ ਹੈ ਕਿਤੇ ਬਹੁਤ ਗੰਦੇ ਤਰੀਕੇ ਦੇ ਨਾਲ ਠੀਕ ਹੈ ਪਿੰਨੀਆਂ ਬਣ ਰਹੀਆਂ ਕਿਤੇ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਓਪਨ ਕੀਤੀਆਂ ਦੇਖਿਆ ਕਿ ਉੱਥੇ ਬਹੁਤ ਜ਼ਿਆਦਾ ਗੰਦਗੀ ਹੈ ਹੁਣ ਐਂ ਜੀ ਗੰਦਗੀ ਜਿਹੜੀ ਆ ਦੇਖੋ ਇੱਕ ਅਫੀਸਰ ਜਿਹੜਾ ਇਮਾਨਦਾਰੀ ਨਾਲ ਕੰਮ ਕਰਿਆ ਕਿਉਂਕਿ ਦੇਖੋ ਗੁਰਦਾਸਪੁਰ ਦਾ ਜਿਹੜਾ ਫੂਡ ਸੇਫਟੀ ਵਿਭਾਗ ਹੈ ਉਹਦੇ ਸੁੱਤਾ ਪਿਆਈ ਹੈ ਤੁਹਾਨੂੰ ਪਤਾ ਹੀ ਹੈ ਉਹਨੇ ਦੇਖਿਆ ਨਹੀਂ ਮੂਵਮੈਂਟ ਤੁਹਾਨੂੰ ਦਿਖਦੀ ਹੈ ਕਿ ਇੱਥੇ ਗੁਰਦਾਸਪੁਰ ਚ ਤੁਹਾਨੂੰ ਦਿਖਣ ਨੂੰ ਮਿਲਦੀ ਨਹੀਂ ਕਿਤੇ ਵੀ ਪਰ ਮੈਂ ਜਿਹੜੀ ਇੱਕ ਬਿੱਤੀ ਕੀਤੀ ਹੈ ਕਿ ਆਟੋਮੈਟਿਕ ਸਿਸਟਮ ਦੇ ਨਾਲ ਕਿ ਜਿੱਥੇ ਵੀ ਪ੍ਰੈਪਰੇਸ਼ਨ ਹੁੰਦੀ ਹੈ ਰਸੋਈ ਜਿਹੜੀ ਹੈ ਖਾਸ ਕਰਕੇ ਉਥੇ ਫੂਡ ਕਿਸ ਤਰੀਕੇ ਦਾ ਲਿਆਇਆ ਜਾ ਰਿਹਾ ਹੈ ਰॉ ਮਟੀਰੀਅਲ ਜਿਹੜਾ ਹੈ ਉਹ ਬਰਾਇਆ ਕਿਦਾਂ ਜਾ ਰਿਹਾ ਬਣਾਉਣ ਵਾਲੇ ਸਾਫ਼ ਸੁਥਰੇ ਹੈ ਕਿ ਨਹੀਂ ਹੈ ਇਹ ਚੀਜ਼ਾਂ ਦੇਖਣ ਵਾਸਤੇ ਉੱਥੇ ਕੈਮਰੇ ਫਿਟ ਕੀਤੇ ਜਾਣ ਉਹਨਾਂ ਦੀ ਜਿਹੜੀ ਸਾਰੀ ਲਾਈਵ ਜਿਹੜੀ ਟੈਲੀਕਾਸਟ ਹੈ ਉਹ ਉਸ ਜਗ੍ਹਾ ਜੋ ਉੱਪਰ ਡਿਸਪਲੇ ਹੋਏ ਜਿੱਥੇ ਲੋਕ ਬੈਠ ਕੇ ਖਾਣਾ ਖਾਂਦੇ ਹਨ ਕਿਉਂਕਿ ਉਹ ਦੇਖ ਸਕਣ ਕਿ ਉਹਨਾਂ ਨੇ ਜਿਸ ਵੀ ਦਾ ਆਰਡਰ ਕੀਤਾ ਹੈ ਉਹਨਾਂ ਨੂੰ ਸਹੀ ਤਰੀਕੇ ਨਾਲ ਉੱਥੇ ਤਿਆਰ ਕੀਤਾ ਜਾ ਰਿਹਾ ਹੈ ਕਿ ਨਹੀਂ ਜਾ ਰਿਹਾ ਜਿਹੜਾ ਉਹਨਾਂ ਨੂੰ ਖਿਲਾਇਆ ਜਾ ਰਿਹਾ ਹੈ ਉਹ ਸਹੀ ਖਿਲਾਇਆ ਜਾ ਰਿਹਾ ਹੈ ਕਿ ਨਹੀਂ ਜਾ ਰਿਹਾ ਉਹਨਾਂ ਨੂੰ ਮਨਨ ਕਿ ਉਸਦੀ ਤਸੱਲੀ ਹੋ ਸਕੇ ਇਸ ਤੋਂ ਇਲਾਵਾ ਜਿਹੜੇ ਦੇਖਣ ਵਿੱਚ ਆਇਆ ਨਾਰਮਲੀ कि ਸਾਡੇ ਗੁਰਦਾਸਪੁਰ ਇਜਨ ਦੇ ਵਿੱਚ ਗਊ ਹੱਤਿਆ ਬਹੁਤ ਹੋ ਰਹੀ ਹੈ ਉਹਦਾ ਜਿਹੜਾ ਬੀਫ ਹੈ ਜਿਹੜਾ ਗਊ ਮਾਸ ਹੈ ਉਹ ਜਿਹੜਾ ਕਿੱਥੇ ਜਾ ਰਿਹਾ ਉਹ ਇਹੀ ਕਿਤੇ ਨਾ ਕਿਤੇ ਸਪਲਾਈ ਹੋ ਰਿਹਾ ਟਾਬਿਆਂ ਦੇ ਉੱਪਰ ਜਾਂ ਹੋਟਲਾਂ ਦੇ ਵਿੱਚ ਚੰਗੇ ਚੰਗੇ ਹੋਟਲਾਂ ਦੇ ਵਿੱਚ ਉਹ ਸਪਲਾਈ ਕੀਤਾ ਜਾ ਰਿਹਾ ਜਿਹਦੇ ਨੇਰੇ ਚ ਰੱਖ ਕੇ ਲੋਕਾਂ ਨੂੰ ਉਹਨਾਂ ਦਾ ਤਰਾਂਪੁਰਸ਼ ਕੀਤਾ ਜਾ ਰਿਹਾ ਸੋ ਇਹ ਜਿਹੜੀ ਚੀਜ਼ਾਂ ਜਿਹੜੂ ਕੈਮਰੇ ਲੱਗ ਜਾਣਗੇ ਉੱਥੇ ਉਹਨਾਂ ਦੀ ਡਿਸਪਲੇ ਜਿਹੜੀ ਹੈ ਉਹ ਉਸ ਤਰ੍ਹਾਂ ਚ ਹੋਏਗੀ ਜਿੱਥੇ ਸਾਰੇ ਲੋਕ ਦੇਖ ਸਕਦੇ ਨੇ ਤੇ ਉਹ ਆਪਣੇ ਆਪ ਹੀ ਜਿਹੜਾ ਇਹ ਗੰਦਗੀ ਵਾਲਾ ਜਿਹੜਾ ਮਾਹੌਲ ਬਣਿਆ ਹੋਇਆ ਇਹ ਸਭ ਖਤਮ ਹੋ ਜਾਏਗਾ ਔਰ ਜੋ ਫੂਡ ਹੈ ਉਹਦੇ ਵਿੱਚ ਉਹਦੀ ਕੁਆਲਿਟੀ ਜਿਹੜੀ ਹੈ ਉਹ ਬਿਹਤਰ ਹੋ ਜਾਏਗੀ ਔਰ ਸਿਰਫ ਇੱਕ ਹੀ ਜਿਹੜਾ ਫੂਡ ਸੇਫਟੀ ਆਫਸਰ ਹੈ ਉਹੀ ਅਸੀਂ ਇਹਨੂੰ ਖਤਮ ਨਹੀਂ ਕਰ ਸਕਦਾ ਕਿ ਸਾਰੇ ਨੂੰ ਸਮਝਣਾ ਪਵੇਗਾ ਇਸ ਲਈ ਸਾਨੂੰ ਵੀ ਆਪਣਾ ਯੋਗਦਾਨ ਦਿੰਦੇ ਹੋਏ ਸ਼੍ਰੀ ਉਸਾਰਾ ਬਾਲਾ ਸਾਹਿਬ ਠਾਕਰੇ ਵੱਲੋਂ ਅਸੀਂ ਇਹ ਮੰਗ ਕੀਤੀ ਹੈ ਔਰ ਨਾਲ ਹੀ ਸੀਐਮ ਸਾਹਿਬ ਤੱਕ ਵੀ ਇਹ ਚੀਜ਼ ਪਹੁੰਚਾਈ ਹੈ ਕਿ ਅਗਰ ਡੀਸੀ ਸਾਹਿਬ ਦੇ ਜੋ ਅਧਿਕਾਰ ਖੇਤਰ ਵਿੱਚ ਹੈ ਉਹ ਤੇ ਆਪਣੇ ਡਿਸੀਜਨ ਲੈ ਰਹੇ ਨੇ ਜਿਹੜੇ ਇਸ ਤੋਂ ਇਲਾਵਾ ਇਹ ਕੁਝ ਕਰ ਸਕਦੇ ਨੇ ਤੇ ਮੁੱਖ ਮੰਤਰੀ ਸਾਹਿਬ ਇਸ ਨੂੰ ਕਰਨ ਕਿਉਂਕਿ ਹੋਟਲਾਂ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਫੈਲ ਰਹੀ ਹੈ, ਗਾਉ ਮਾਸਪੁਰੋਂ ਸਿਆ ਜਾ ਰਿਹਾ ਹੈ, ਜਿਸ ਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਧੰਨਵਾਦ, ਜੈ ਹਿੰਦ।